ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutique ਤੋਂ ਅੱਜ ਇੱਕ ਬਹੁਤ ਹੀ ਸੋਹਣਾ pashmina ਸਟੱਫ ਦੇ ਉੱਪਰ ਆਪਾਂ suit ਰੈਡੀ ਕੀਤਾ ਜੀ। ਇਹ ਆਪਾਂ ਨੈਕ ਲਾਈਨ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਜੀ ਨੈਕ ਲਾਈਨ ਆ ਔਰ ਬਹੁਤ ਹੈਵੀ ਨੈਕ ਬਣਿਆ ਹੋਇਆ ਇਹਦਾ। ਇਹਦੇ ਵਿੱਚ ਦੋ ਕਲਰ ਦਾ ਥ੍ਰੈਡ ਆਪਾਂ ਯੂਜ਼ ਕੀਤਾ। ਇਹ ਵਾਲੀ ਇਹਦੀ ਬਾਜੂ ਹੋਏਗੀ ਜੀ, ਬਾਜੂ ਦੇ ਸੈਂਟਰ ਦੇ ਵਿੱਚ ਇਹ ਵਾਲਾ ਵਰਕ ਹੋਏਗਾ। ਨੀਚੇ ਔਰ ਉੱਪਰੋਂ ਥੋੜੀ ਥੋੜੀ ਬਾਜੂ ਹੈ ਜਿਹੜੀ ਉਹ ਪਲੇਨ ਆਏਗੀ। ਬਹੁਤ ਸੋਹਣੀ ਡਿਜ਼ਾਈਨਿੰਗ ਦੇ ਵਿੱਚ ਆਪਾਂ ਇਹ suit ਰੈਡੀ ਕੀਤਾ, ਵਿਦਆਊਟ ਦੁਪੱਟਾ ਇਹ suit ਹੈ ਜੀ। ਉਸ ਤੋਂ ਬਾਅਦ ਆਪਾਂ ਅਗਲਾ suit ਰੈਡੀ ਕੀਤਾ ਜੀ ਔਰੇਂਜ ਸ਼ੇਡ ਦੇ ਉੱਪਰ। ਇਹਦੇ ਵਿੱਚ ਆਪਾਂ ਘੇਰੇ ਦੇ ਉੱਤੇ ਬੂਟੀ ਬਣਾਈ ਹੋਈ ਹੈ ਔਰ ਕਾਰਨਰ ਦੇ ਉੱਤੇ ਇਹ ਵਾਲੇ ਫਲਾਵਰ ਨੇ, ਤੁਸੀਂ ਦੇਖ ਸਕਦੇ ਹੋ। ਫੁੱਲ ਲੁੱਕ ਘੇਰੇ ਦੀ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਵੀ ਤੁਸੀਂ ਪ੍ਰੋਪਰ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਬਣੇਗੀ ਇਹਦੀ ਫੁੱਲ ਘੇਰੇ ਦੀ ਲੁੱਕ ਔਰ ਇਹਦੇ ਬੈਕ ਨੈਕ ਦੇ ਉੱਤੇ ਇਸ ਤਰ੍ਹਾਂ ਬੂਟੀ ਆਏਗੀ। ਬਹੁਤ ਹੀ ਹੈਵੀ ਨੈਕ ਬਣਾਈ ਹੈ ਬੈਕ ਵੀ ਆਪਾਂ, ਔਰ ਇਹਦੇ ਨਾਲ ਆਪਾਂ ਟੈਬੀ ਲਾਈਨਿੰਗ ਦਾ ਦੁਪੱਟਾ ਪੇਅਰ ਅਪ ਕੀਤਾ ਵਿਦ ਲੇਸ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਔਰ ਫਿਨਿਸ਼ਿੰਗ ਨਾਲ ਲੇਸ ਲਗਾਈ ਹੈ। ਕੰਟਰਾਸਟ suit ਦਾ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਸਾਡੇ ਤੋਂ suit ਰੈਡੀ ਕਰਾ ਸਕਦੇ ਹੋ। ਆਰਡਰ ਲਈ WhatsApp ਕਰੋ ਜੀ। Thank you.